ਪੰਜਾਬ ਦੇ ਜਿਸ ਪਿੰਡ ਨਸਰਾਲੀ ਦੇ ਵਿੱਚ ਬਾਲੀਵੁੱਡ ਦੇ ਹੀ ਮੈਨ ਯਾਨੀ ਕਿ ਤਰਮਿੰਦਰ ਦਾ ਜਨਮ ਹੋਇਆ ਉਸ ਪਿੰਡ ਵਿੱਚ ਉਹਨਾਂ ਦਾ ਘਰ ਅਜੇ ਵੀ ਉਹਨਾਂ ਦੀ ਯਾਦ ਵਿੱਚ ਖੜਾ ਹੈ ਦੱਸ ਦਈਏ ਅਜ ਤਰਮਿੰਦਰ ਇਸ ਫਾਨੀ ਸੰਸਾਰ ਨੂੰ અલਵਿਦਾ ਅੱਗ ਗਏ ਜਿਸ ਦੇ ਚਲਦੇ ਪਿੰਡ ਵਾਸੀਆਂ ਨੇ ਤਰਮਿੰਦਰ ਦੇ ਦੇਹਾਂਤ ਉੱਤੇ ਦੁੱਖ ਪ੍ਰਗਟ ਕਰਦੇ ਹੋਏ ਆਪਣਾ ਡੂੰਗਾ ਸੋਗ ਜ਼ਾਹਿਰ ਕੀਤਾ ਹੈ ਪਿੰਡ ਵਾਸੀਆਂ ਨੇ ਤਰਮਿੰਦਰ ਦੇ ਜਾਣ ਦਾ ਦੁੱਖ ਜ਼ਾਹਿਰ ਕਰਦੇ ਹੋਏ ਆਖਿਆ ਕਿ ਤਰਮਿੰਦਰ ਬਹੁਤ ਹੀ ਮਿਹਨਤੀ ਇਨਸਾਨ ਸਨ ਤੇ ਜਿਸ ਦੇ ਜਾਣ ਦਾ ਪੂਰੇ ਪਿੰਡ ਨੂੰ ਦੁੱਖ ਹੈ ਪਰ ਪਿੰਡ ਵਾਸੀਆਂ ਨੂੰ ਇਹ ਮਲਾਲ ਹਮੇਸ਼ਾ ਹੀ ਰਹੇਗਾ ਕਿ ਤਰਮਿੰਦਰ ਨੇ ਕਦੀ ਆਪਣੇ ਪਿੰਡ ਗੇੜਾ ਨਹੀਂ ਮਾਰਿਆ ਜਿੱਥੋਂ ਦੇ ਲੋਕ ਉਸ ਨੂੰ ਦਿਲ ਤੋਂ ਪਿਆਰ ਕਰਦੇ ਹਨ ਖੁਰਕੀ ਬੋਲੇ ਅਦਾਕਾਰ ਤਰਮਿੰਦਰ ਦੇ ਪਿੰਡ ਵਾਲੀ ਤੁਸੀਂ ਵੀ ਸੁਣੋ ਹਾਂਜੀ ਇੱਥੇ ਜੰਗਲ ਜਿੱਥੇ ਘਰ ਦੇ ਵਿੱਚ ਹੋਏ ਜਿੱਥੇ ਆਪਾਂ ਹੁਣ ਖੜੇ ਆ ਕਿੰਨੀ ਕੀ ਦਿਨ ਰਹੇ ਨੇ ਇੱਥੇ 2 ਸਾਲ ਰਹੇ ਨੇ ਜਿਹੜੇ ਜਨਰਲ ਵਾਲ ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ ਉਸਦੋਂ ਬਾਅਦ ਉਹ ਫਿਰ ਜਾ ਕੇ ਸਨਿਆਰ ਚਲੇ ਗਏ ਸੀ ਉਨੇ ਬਦਲੀ ਹੋ ਗਈ ਤੇ ਸਨਿਆਰ ਤੋਂ ਬਾਅਦ ਫਿਰ ਉਹਨੇ ਉੱਥੇ ਪੜ੍ਹੇ ਨੇ ਉਸਦੋਂ ਬਾਅਦ ਫਿਰ ਉਹ ਆਪਣੇ ਫਿਰ ਯੂਨੀਵਰਸਿਟੀ ਵਿੱਚ ਚਲੇ ਗਏ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਹਦੇ ਹਾਂਜੀ ਪਹਿਲੀ ਪੋਸਟ ਇੱਥੇ ਸੀ ਜੀ ਕਿ ਉਰੇ ਉਹਨਾਂ ਦਾ ਹੱਤਾ ਕਰ ਸੀ ਨਹੀ ਜੀ ਕਿ ਕਿਰਾਏ ਤੇ ਰਹ ਰਹੇ ਸੀ ਜੀ ਅੱਛਾ ਕੇ ਤੇ ਇਹਨਾਂ ਜੱਤੀ ਪਿੰਡ ਕਿਹੜਾ ਸੀਗਾ ਦੱਸਿਓ ਚੱਡੀ ਪਿੰਡ ਦਾ ਡਾਂਗ ਉਸ ਸੀ ਤੇ ਕਦੇ ਉਰੇ ਆਏ ਤਾਂ ਮਿੰਦ ਨਹੀ ਇੱਥੇ ਆਏ ਹੈ ਨਹੀਂ ਤੇ ਇੱਥੇ ਉਹਨਾਂ ਲੋਕਾਂ ਕੋਲ ੜੀਕ ਬੋਸ ਕਰ ਰਹੇ ਨੇ ਇਸੇ ਗੱਲ ਕਰਕੇ ਥੋੜਾ ਲੋਕਾਂ ਨੂੰ ਉੱਤੇ ਤਰਾਜ ਵੀ ਹੈਗਾ ਪਿਆਦ ਉਹਨਾਂ ਨੇ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਹੈ ਤੇ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਖੀ ਨੂੰ ਜਿਵੇਂ ਪਤਾ ਲੱਗਿਆ ਤਾਂ ਕਿਦਾਂ ਲੱਗ ਰਿਹਾ ਪਿੰਡ ਨੂੰ ਬੜਾ ਦੁੱਖ ਹੋਇਆ ਜੀ ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ ਸਾਰੇ ਪਿੰਡ ਦੇ ਨੇ ਉਹਦੇ ਅਲਾਸ ਕਰੀ ਕਿ ਤੁਹਾਨੂੰ 200 ਜਣ ਸਾਡੇ ਪਿੰਡ ਵਿੱਚ ਇੱਕ ਵਾਰ ਗੀੜਾ ਮਾਰ ਲੈਣ ਜੋ ਨਹੀਂ ਸੁਭਾਅ ਉਹਨੇ ਕੋਈ ਨਹੀਂ ਸੀ ਮਜੂਰ ਮਤਲਬ ਉਹਨੇ ਦੱਸੋ ਆਈ ਤੇ ਯਰੇ ਕਾਰ ਵਿੱਚ ਰਹਿੰਦੇ ਸੀ ਆਸ ਕਮੰਡ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਬਹੁਤ ਮਿੱਠੇ ਸੀਗੇ ਬੋਲਣ ਦੇ ਚੰਗਾ ਸੁਹਾਗ ਸੀ ਉਹਨਾਂ ਸਾਰੇ ਮਤਲਬ ਆਸ ਕਮੰਡ ਦੇ ਵਿੱਚ ਚੰਗਾ ਸਹਿਯਾਰ ਸੀ ਉਹਨਾਂ ਦਾ ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾ ਗੱਲਬਾਤ ਕਿਸਨ ਟੱਚ ਚ ਰਹੇ ਉਹਨਾਂ ਦੀ ਸਾਡੇ ਇਸ ਪੰਦ ਪਰਿਵਾਰ ਨਾਲ ਗੱਲਬਾਤ ਹੋਈ ਹੈ ਇਹ ਜਾਂਦੇ ਰਹੇ ਨੇ ਉੱਥੇ ਇਹਨਾਂ ਸਤਿਕਾਰ ਕਰਦੇ ਇੱਕ ਦੋ ਵਾਰ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਹੈ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ ਪਤਾ ਨੇ ਉਹਨਾਂ ਦੇ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਰ ਲ ਕਿਵੇਂ ਨਹੀਂ ਆ ਸਕੀ ਇਹ ਜੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮਜਰੂਕ ਲਾ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਬੜੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਵਿੱਚ ਕਿਉਂ ਨਹੀਂ ਆਏ ਤੇ ਪਿੰਡ ਨੂੰ ਸਾਰੇ ਨੂੰ ਉਹਨਾਂ ਬਾਰੇ ਪਿਆਰ ਬਹੁਤ ਆ ਰਵਿੰਦਰ ਰਵਿੰਦਰ ਸਿੰਘ ਹੈ ਇਸ ਪਿੰਡ ਕਿਹੜਾ ਹੈ ਪਿੰਲਾ ਸਰਾਲੀ ਤਸਵੀਰ ਖੰਨਾ ਜਿਹੜਾ ਡੋਟਿਆਣਾ ਤੇ ਇਸ ਪਿੰਡ ਦੇ ਵਿੱਚ ਜਨਮ ਹੋਇਆ ਸੀ ਧਰਮਿੰਦਰ ਜੀ ਦਾ ਜਿਹੜੇ ਵੱਡੇ ਐਕਟਰ ਬਣੇ ਆ ਕਈ ਜਗ੍ਹਾ ਤੇ ਨਾਮ ਹੋਇਆ ਤੇ ਅੱਜ ਉਹਨਾਂ ਦਾ ਦਿਹਾਂਤ ਹੋਇਆ ਕੀ ਕਹਿਣਾ ਚਾਹੀਦਾ ਸਾਡੇ ਪਿੰਡ ਵਿੱਚ ਰਵਿੰਦਰ ਆਈ ਨਹੀਂ ਕਦੇ ਜੇ ਆਉਂਦੇ ਬੜੀ ਦੁੱਖ ਦੀ ਗੱਲ ਹੈ ਇਹਨਾਂ ਦੀ ਜੀ ਬਹੁਤ ਦੁੱਖ ਦਾ ਹੈ ਬੀਰਗਨ ਦਾ ਜਿਹਦੀ ਇੱਥੇ ਜਨਮ ਹੋਇਆ ਸੀ ਬੜੀ ਐ ਹੁੰਦਾ ਜੀ ਵਿਪਤਰਵਿੰਦਰ ਜੀ ਦਾ ਜਨਮ ਹੋਇਆ ਮਰੀ ਬੜੀ ਵਧੀਆ ਗੱਲ ਆਉਣਗੇ ਸਾਡੇ ਪਿੰਡ ਵਿੱਚ ਕਦੇ ਆਏ ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰੇ ਸਾਡੇ ਪਿੰਡ ਦਾ ਨਾਮ ਵੀ ਵਧੀਆ ਰੋਸ਼ਨ ਕਰਿਆ ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤਾਂ ਕਿਦਾਂ ਪਿੰਡ ਵਾਸੀ ਕਿਦਾਂ ਪਿੰਡ ਦੇ ਸੁਯੋਗ ਹੀ ਆ ਜਾਂ ਹੀ ਅਸੋਗ ਦੇ ਹੀ ਆ ਵੀ ਮਾੜੀ ਗੱਲ ਹੋਈ ਹੈ ਮੇਜਰ ਸਿੰਘ ਆਰਮੀ ਰਿਟਾਇਰ ਤੇ ਤੁਹਾਡੇ ਪਿੰਡ ਨਸਰਾਲੀ ਤੋਂ ਤਰਮਿੰਦਰ ਉੱਠ ਕੇ ਉੱਥੇ ਜਨਮ ਲਿੱਤਾ ਉਹਨਾਂ ਨੇ ਤੇ ਵਿਦੇਸ਼ਾਂ ਤੱਕ ਉਹਨਾਂ ਦਾ ਨਾਮ ਹੋਇਆ ਜੀ ਤੇ ਕੀ ਕਹਿਣਾ ਚਾਹੋ ਅਸੀਂ ਉਹਨਾਂ ਦੇ ਇਹੀ ਕਹਿੰਦੇ ਆਂ ਵੀ ਉਹ ਬਹੁਤ ਚੰਗੇ ਬੰਦੇ ਸੀਗੇ तकरीबन ਠੀਕ ਠੇ ਠਾ ਐਨ ਜਮਾ ਠੀਕ ਸੀਗੇ ਕੋਈ ਇਹੋ ਜੀ ਗੱਲ ਨਹੀਂ ਯਾਨੀ ਵਧੀਆ ਉਹਨਾਂ ਨੇ ਰੋਲ ਕਰਿਆ ਇੱਥੇ ਵੀ ਉਹਦਾ ਜਨਮ ਸਥਾਨ ਇਹੀ ਹੈ ਪਿੰਡ ਨਸਰਾਲੀ ਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ ਰਸਤਾ ਤੇ ਅੱਜ ਉਹਨਾਂ ਦੀ ਡੈਥ ਹੋ ਗਈ ਜੀ ਕਿੱਦਾਂ ਲੱਗ ਰਿਹਾ ਬਹੁਤ ਮਹਿਸੂਸ ਜੀ ਅੱਛਾ ਜਾਣਕਾਰੀ ਕਿ ਕਿੱਲੀ ਕਿੱਧਰ ਰਹੇ ਸਿੱਤੇ ਹਾਂਜੀ ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਾਅਦ ਉਹ ਤਕਰੀਬਨ 2.5 ਸਾਲ ਦੇ ਸੀਗੇ 2.5 2 ਸਾਲ ਦੇ ਤਕਰੀਬਨ ਇੱਥੋਂ ਜਾ ਗਏ ਨੇ ਸਾਨੇਵਾਲ ਹਾਂਜੀ ਤੇ ਜੱਦੀ ਪਿੰਡ ਕਿਹੜਾ ਸੀ ਉਹਨਾਂ ਦਾ ਜੱਦੀ ਡਾਂਗੋ ਇਹ ਕਿੱਥੇ ਕਹਿੰਦਾ ਇਹ ਇਹ ਡੇਲੋ ਦੇ ਨੇੜੇ ਹੈ ਡੇਲੋ ਦੇ ਹਾਂ ਉੱਥੇ ਹੀ ਹੈ ਕਿ ਕਦੇ ਮੁਲਾਕਾਤ ਪਿੰਡ ਵਾਸੀਆਂ ਜਾਂ ਕਿਸੇ ਤੁਹਾਡੀ ਕਦੇ ਹੋਈ ਤਰਮਿੰਦਰ ਨਾ ਜੀ ਕਦੇ ਨਹੀਂ ਹੋਈ ਕਦੇ ਕੋਈ ਸੰਪਰਕ ਤੋਂ ਕਿਸੇ ਨਾਲ ਹਾਂਜੀ ਕਿਉਂਕਿ ਅਸੀਂ ਤਾਂ ਬਹੁਤ ਮਗਰੋਂ ਦੀ ਤੇ ਉਹ ਸੱਤ ਤੇ ਬਹੁਤ ਪਹਿਲਾਂ ਦੀ ਸੀ